ਹਰ ਚੀਜ਼ ਬਾਹਰੋਂ ਬਦਲ ਜਾਂਦੀ ਹੈ, ਪਰ ਕੁਝ ਐਸਾ ਹੈ ਜਿਹਨੂੰ ਤੁਸੀਂ ਚਾਹ ਕੇ ਵੀ ਬਦਲ, ਬਸ ਉਹ ਹੈ ਤੁਹਾਡੀ ਸੱਚਾਈ। ਉਹਨੂੰ ਸਮਝਣਾ ਹੈ। ਜਦੋਂ ਅਸੀਂ ਉਹਨੂੰ ਸਮਝ ਲੈਂਦੇ ਆ ਨਾ, ਮੈਂ ਕੌਣ ਹੈ, ਉਹ ਇਹ ਹੱਥ ਮੇਰਾ ਹੈ, ਮੈਂ ਹੱਥ, ਇਹ ਕੁਰਸੀ ਮੇਰੀ ਹੈ ਪਰ ਮੈਂ ਕੁਰਸੀ, ਇਹ ਘਰ ਮੇਰਾ ਹੈ ਪਰ ਮੈਂ ਘਰ, ਮੈਂ ਇਹ ਤੋਂ ਜੁਦਾ ਹਾਂ। ਇਸੇ ਤਰ੍ਹਾਂ ਸਰੀਰ ਮੇਰਾ ਹੈ ਪਰ ਮੈਂ ਸਰੀਰ। ਇਸ ਲਈ ਜਦੋਂ ਇਹ ਵਿਚਾਰ ਸਾਡੇ ਅੰਦਰ ਆਉਂਦੇ ਆ ਨਾ, ਤਾਂ ਫਿਰ ਹੌਲੀ ਹੌਲੀ ਸਾਡਾ ਧਿਆਨ ਗਹਿਰਾਈ 'ਚ ਜਾਂਦਾ ਹੈ। ਤਾਂ ਹੀ ਤਾਂ ਰਮਨ ਮਹਾਰਿਸ਼ੀ ਹੋਏ ਸੀ, ਉਹ ਕਹਿੰਦੇ ਸੀ, ਆਪਣੇ ਆਪ ਨੂੰ ਪੁੱਛਿਆ ਕਰੋ, ਮੈਂ ਕੌਣ ਹੂੰ? ਆਪਣੇ ਆਪ ਨੂੰ ਸਵਾਲ ਕਰਿਆ ਕਰੋ, ਮੈਂ, ਕਹਿੰਦੇ ਸ਼ਾਇਦ ਇਹ ਪੁੱਛਦੇ ਪੁੱਛਦੇ ਤੁਹਾਨੂੰ ਪਤਾ ਲੱਗ ਜਾਵੇ। ਜੇ ਅੰਦਰੋਂ ਜਵਾਬ ਆਵੇ ਨਾ, ਮੈਂ ਕੌਣ ਹੂੰ, ਭਾਈ ਤੂੰ ਆਹ ਆ, ਤੂੰ ਫਲਾਣੇ ਦਾ ਡੈਡੀ ਹੈ, ਤੂੰ ਫਲਾਣੇ ਦਾ ਪਤੀ ਹੈ, ਤੂੰ ਫਲਾਣੇ ਦੀ ਪਤਨੀ ਹੈ। ਉਹ ਨਹੀਂ, ਇਹ ਰਿਸ਼ਤੇ ਨਹੀਂ ਹੈ, ਤੁਸੀਂ ਕੌਣ ਹੋ? ਤੇ ਕਹਿੰਦੇ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼। ਜਦੋਂ ਅਸੀਂ ਉਸ ਗਹਿਰਾਈ ਤੱਕ ਪਹੁੰਚਦੇ ਹਾਂ, ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਕਿਹੜੇ ਨੂਰ ਤੋਂ ਬਣੇ ਹਾਂ, ਕਿਹੜੀ ਤਾਕਤ ਤੋਂ ਬਣੇ ਹਾਂ, ਉਹਨੂੰ ਸਮਝਦਿਆਂ ਹੀ ਸਾਡੀਆਂ ਸਾਰੀਆਂ ਬਿਮਾਰੀਆਂ, ਡਰ, ਚਿੰਤਾ, ਦੁੱਖ ਦੂਰ। ਹੁਣ ਇਹਦਾ ਮਤਲਬ ਇਹ ਨਹੀਂ ਕਿ ਸਰੀਰ ਨੂੰ ਬਿਮਾਰੀ ਨਹੀਂ ਆਣੀ। ਸਰੀਰ ਬਿਮਾਰ ਵੀ ਹੋ ਜਾਵੇ, ਤੁਹਾਡੇ ਤੋਂ ਉਹਦਾ ਪ੍ਰਭਾਵ, ਜਿੱਦਾਂ ਬੰਦਾ ਕਹਿੰਦਾ ਗੱਡੀ ਨੂੰ ਡੈਂਟ ਪਿਆ, ਮੈਨੂੰ ਕੁਝ ਨਹੀਂ ਹੋਇਆ, ਮੇਰਾ ਸਰੀਰ ਬਿਮਾਰ ਹੈ, ਮੇਰੇ ਪੈਰ 'ਚ ਦਰਦ ਹੁੰਦੀ, ਪਰ ਮੈਂ ਫਿੱਟ ਹਾਂ। ਮੇਰੀ ਆਹ ਚੀਜ਼ ਦੁਖਦੀ ਹੈ, ਪਰ ਮੈਂ, ਕਿਉਂਕਿ ਉਹ ਚੀਜ਼ ਨੂੰ ਹੋਇਆ ਹੈ, ਮੈਨੂੰ ਕੁਛ। ਤੁਸੀਂ ਤਾਂ ਉਹ ਹੋ ਜਿਹਨੂੰ ਨਾ ਅੱਗ ਸਾੜ ਸਕਦੀ ਹੈ, ਨਾ ਪਾਣੀ ਡੁਬੋ ਸਕਦਾ, ਨਾ ਅਸਤਰ ਭੇਦ ਸਕਦਾ, ਨਾ ਸ਼ਸਤਰ ਛੇਦ ਸਕਦਾ ਹੈ। ਇਹੀ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ, ਆਪਣੇ ਰੂਪ ਨੂੰ ਪਹਿਚਾਨ। ਹੁਣ ਕਹਿ ਦਿੰਦਾ ਬੰਦਾ ਆਤਮਾ, ਪਰ ਆਤਮਾ ਵੀ ਨਾ ਇਹ ਸੁਣਿਆ ਹੋਇਆ ਹੀ ਹੈ, ਅਨੁਭਵ ਨਹੀਂ ਹੋਇਆ। ਜਦੋਂ ਅੱਖਾਂ ਬੰਦ ਕਰਕੇ ਬੈਠਾਂਗੇ, ਸਹੀ ਢੰਗ ਨਾਲ ਵਿਧੀ ਗੁਰੂਆਂ ਦੇ ਕੋਲੋਂ ਲੈ ਕੇ ਸਿਮਰਨ ਨਾਲ ਜੁੜਾਂਗੇ, ਤਾਂ ਫਿਰ ਹੌਲੀ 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 ਸਾਨੂੰ ਆਪਣੇ ਅਸਲ ਰੂਪ ਦੀ ਪਹਿਚਾਣ। ਇਸ ਲਈ ਫਿਰ ਕਹਾਂਗੇ, ਤੂੰ ਹੈ ਰੱਬੀ ਨੂਰ ਤੋਂ ਬਣਿਆ। ਇਸ ਲਈ ਥੋੜਾ ਜਿਹਾ, ਮੈਂ ਉਹਦੇ ਨੂਰ ਤੋਂ ਬਣਿਆ, ਮੈਂ ਆਪਣੇ ਰੱਬ ਦੀ, ਆਪਣੇ ਮਾਲਕ ਦੀ ਸ਼ਕਤੀ ਤੋਂ ਬਣਿਆ ਹਾਂ। ਔਰ ਜੇ ਮੈਂ ਉਹਦੀ ਸ਼ਕਤੀ ਤੋਂ ਬਣਿਆ, ਮੈਂ ਕਮਜ਼ੋਰ? ਜੇ ਮੈਂ ਉਹਦੇ ਨੂਰ ਤੋਂ ਬਣਿਆ, ਤਾਂ ਦੁੱਖਾਂ ਦੇ ਅੰਧੇਰੇ ਤੋਂ ਮੈਂ ਡਰ, ਮੈਂ ਕਿਉਂ ਡਰਾਂ? ਅਸੀਂ ਕਈ ਵਾਰ ਦੱਸਿਆ ਨਾ, ਇੱਕ ਨੰਨਾ ਜਿਹਾ ਦੀਵਾ ਜਗਾ ਦਿਓ, ਚਾਹੇ ਪੂਰਾ ਮੈਦਾਨ ਹੋਵੇ ਅੰਧੇਰੇ ਨਾਲ ਭਰਿਆ, ਉੱਥੇ ਜਗਾ ਦਿਓ, ਗੱਭੇ ਹਵਾ ਨਾ ਹੋਵੇ, ਅੰਧੇਰੇ 'ਚ ਇੱਕ ਦੀਵਾ ਵੀ ਜਗਾ ਦਿਓ, ਉਹ ਡਰਦਾ ਨਹੀਂ ਹੈ ਕਿ ਐਡਾ ਵੱਡਾ ਮੈਦਾਨ ਅੰਧੇਰੇ ਨਾਲ ਭਰਿਆ ਤਾਂ ਮੈਂ ਨਿੱਕਾ ਜਿਹਾ ਦੀਵਾ, ਮੈਨੂੰ ਕਿਉਂ ਜਗਾ ਦਿੱਤਾ ਹੈ, ਮੈਨੂੰ ਅੰਧੇਰੇ ਤੋਂ ਡਰ ਲੱਗਦਾ ਹੈ। ਬਲਕਿ ਜਦ ਤੱਕ ਉਹਦੇ ਅੰਦਰ ਤੇਲ ਹੈ, ਬੱਤੀ ਹੈ, ਉਹਦੇ ਅੰਦਰ ਜਾਨ ਹੈ ਨਾ, ਜਾਨ ਹੈ ਜਗਣ ਦੀ, ਯਾਨੀ ਤੇਲ ਹੈ, ਬੱਤੀ ਹੈ, ਉਹ ਪੂਰੇ ਅੰਧੇਰੇ ਨੂੰ ਡਰਾ ਕੇ ਰੱਖਦਾ ਹੈ, ਆਪ ਨਹੀਂ ਡਰਦਾ। ਤਾਂ ਹੀ ਤਾਂ ਉਹ ਕਹਾਵਤ ਹੈ ਨਾ, ਕਹਿੰਦੇ ਇੱਕ ਦਿਨ ਅੰਧੇਰਾ ਗਿਆ ਰੱਬ ਦੇ ਕੋਲ। ਕਹਾਣੀ ਸੁਣੀ ਹੋਏਗੀ, ਬੜੀ ਪਿਆਰੀ ਕਹਾਣੀ ਹੈ। ਅੰਧੇਰਾ ਗਿਆ ਰੱਬ ਦੇ ਕੋਲ ਔਰ ਕਹਿੰਦੇ ਰੱਬ ਦੀ ਕਚਹਿਰੀ ਵਿੱਚ ਇੱਕੋ ਹੀ ਫੈਸਲਾ ਇਦਾਂ ਦਾ ਹੈ ਜਿਹੜਾ ਅੱਜ ਤੱਕ ਪੂਰਾ ਹੋਇਆ ਹੀ ਨਹੀਂ। ਨਹੀਂ ਤਾਂ ਰੱਬ ਦੀ ਕਚਹਿਰੀ ਜਿਹੜੇ ਵੀ ਜਾਂਦੇ ਨਾ ਸ਼ਿਕਾਇਤਾਂ, ਉਹ ਰੱਬ ਫਟਾਫਟ ਨਿਬੇੜੇ ਕਰ ਦਿੰਦਾ ਹੈ। ਪਰ ਇੱਕ ਫੈਸਲਾ ਹੀ ਇਦਾਂ ਦਾ ਜਿਹੜਾ ਰੱਬ ਕਰ ਹੀ ਨਹੀਂ ਸਕਿਆ।
ਉਹ ਕਿਹੜਾ ਸੀ? ਇੱਕ ਦਿਨ ਅੰਧੇਰਾ ਗਿਆ ਭਗਵਾਨ ਦੇ ਕੋਲ, ਕਹਿੰਦਾ, ਹੇ ਭਗਵਾਨ, ਆ ਸੂਰਜ ਨੂੰ ਕਿੱਦਾਂ ਦਾ ਬਣਾਇਆ ਤੂੰ? ਮੇਰੇ ਮਗਰੇ ਹੀ ਪਿਆ ਰਹਿੰਦਾ ਹੱਥ ਧੋ ਕੇ, ਬੜਾ ਮੈਨੂੰ ਪਰੇਸ਼ਾਨ ਕਰਦਾ, ਜਦੋਂ ਆਂਦਾ ਹੈ ਤਾਂ ਮੈਨੂੰ ਦੌੜਾ ਦਿੰਦਾ ਇਹ। ਸੋ ਇਹਨੂੰ ਪੁੱਛੋ ਬੁਲਾ ਕੇ ਕਿ ਮੇਰਾ ਦੁਸ਼ਮਣ ਕਿਉਂ ਬਣਿਆ ਹੈ, ਹਰ ਵੇਲੇ ਮੈਨੂੰ ਦੌੜਾਉਂਦਾ ਕਿਉਂ ਰਹਿੰਦਾ ਹੈ, ਮੈਂ ਇਹਦਾ ਕੀ ਵਿਗਾੜਿਆ ਹੈ? ਕਿ ਕਦੀ ਮੈਂ ਉਹਦਾ ਕੁਝ ਵਿਗਾੜਿਆ ਨਹੀਂ, ਕਦੀ ਮੈਂ ਕੁਝ ਬੁਰਾ ਬੋਲਿਆ ਨਹੀਂ, ਪਰ ਮੇਰੇ ਪਿੱਛੇ ਹੱਥ ਧੋ ਕੇ ਪਿਆ ਰਹਿੰਦਾ, ਛੱਡਦਾ ਹੀ ਨਹੀਂ ਮੈਨੂੰ, ਮੈਨੂੰ ਅੱਗੇ ਅੱਗੇ ਦੌੜਨਾ ਪੈਂਦਾ ਹਰ ਵੇਲੇ, ਕਦੀ ਚੈਨ ਨਾਲ ਰਹਿਣ ਹੀ ਨਹੀਂ ਦਿੰਦਾ। ਭਗਵਾਨ ਕਹਿੰਦੇ, ਕੋਈ ਨਹੀਂ, ਤੂੰ ਫਿਕਰ ਨਾ ਕਰ, ਹੁਣ ਇਹ ਸੂਰਜ ਨੂੰ ਬੁਲਾ ਕੇ ਪੁੱਛਦੇ ਆ। ਹੁਣ ਜਦੋਂ ਕਹਿੰਦੇ ਸੂਰਜ ਨੂੰ ਬੁਲਾਇਆ ਗਿਆ, ਹਾਂ ਵੀ ਸੂਰਜਾ, ਤੂੰ ਅੰਧੇਰੇ ਨੂੰ ਪਰੇਸ਼ਾਨ ਕਿਉਂ ਕਰਦਾ ਹੈ? ਕਿਉਂ ਉਹਦੇ ਪਿੱਛੇ ਹੱਥ ਧੋ ਕੇ ਪਿਆ ਹੈ? ਉਹਦੀ ਸ਼ਿਕਾਇਤ ਆਈ ਹੈ ਕਿ ਸੂਰਜ ਮੈਨੂੰ ਟਿਕਣ ਨਹੀਂ ਦਿੰਦਾ, ਹਰ ਵੇਲੇ ਮੇਰੇ ਪਿੱਛੇ ਪਿਆ ਰਹਿੰਦਾ ਹੈ, ਹਰ ਵੇਲੇ ਮੈਨੂੰ ਦੌੜਾਈ ਰੱਖਦਾ ਹੈ, ਸੋ ਮੈਨੂੰ ਇੱਕ ਪਲ ਵੀ ਚੈਨ ਨਹੀਂ ਲੈਣ ਦਿੰਦਾ। ਸੋ ਦੱਸ, ਤੇਰਾ ਅੰਧੇਰੇ ਨੇ ਵਿਗਾੜਿਆ ਕੀ ਹੈ? ਸੂਰਜ ਕਹਿੰਦਾ, ਹੇ ਭਗਵਾਨ, ਮਾਫ ਕਰੋ, ਇਹ ਅੰਧੇਰਾ ਹੈ ਕੀ? ਮੈਂ ਤਾਂ ਅੱਜ ਤੱਕ ਦੇਖਿਆ ਹੀ ਨਹੀਂ। ਜਿਹਨੂੰ ਮੈਂ ਕਦੀ ਦੇਖਿਆ ਨਹੀਂ, ਜਿਹਨੂੰ ਮੈਂ ਕਦੀ ਜਾਣਿਆ ਨਹੀਂ, ਮੈਂ ਉਹਨੂੰ ਪਰੇਸ਼ਾਨ ਕੀ ਕਰਨਾ ਹੈ? ਜਾਂ ਤਾਂ ਮਹਾਰਾਜ ਇਦਾਂ ਕਰੋ, ਉਹਨੂੰ ਮੇਰੇ ਸਾਹਮਣੇ ਲਿਆਓ, ਉਹਨੂੰ ਮੇਰੇ ਸਾਹਮਣੇ ਖੜਾ ਕਰੋ, ਫਿਰ ਮੈਂ ਪੁੱਛੂੰ, ਦੱਸ ਮੈਂ ਤੈਨੂੰ ਤੰਗ ਕਦੋਂ ਕੀਤਾ, ਤੈਨੂੰ ਪਰੇਸ਼ਾਨ ਕਦੋਂ ਕੀਤਾ? ਐਵੇਂ ਮੇਰੀਆਂ ਝੂਠੀਆਂ ਸ਼ਿਕਾਇਤਾਂ ਤੂੰ ਭਗਵਾਨ ਕੋਲ ਕਰੀ ਜਾਂਦਾ ਹੈ। ਭਾਈ, ਮੈਂ ਤਾਂ ਤੈਨੂੰ ਜਾਣਿਆ ਨਹੀਂ, ਦੇਖਿਆ ਨਹੀਂ, ਤਾਂ ਪਰੇਸ਼ਾਨ ਕਰਨ ਦੀ ਗੱਲ ਕਿੱਥੋਂ ਆਂਦੀ ਹੈ? ਭਗਵਾਨ ਕਹਿੰਦੇ, ਕੋਈ ਨਹੀਂ, ਬੁਲਾਉਂਦੇ ਆ ਉਹਨੂੰ। ਪਰ ਕਹਿੰਦੇ ਭਗਵਾਨ ਵੀ ਅੰਧੇਰੇ ਦੇ ਸਾਹਮਣੇ, ਸੂਰਜ ਦੇ ਸਾਹਮਣੇ ਅੰਧੇਰੇ ਨੂੰ ਬੁਲਾ, ਕਿਉਂਕਿ ਇੱਕੋ ਹੀ ਚੀਜ਼ ਹੋ ਸਕਦੀ ਹੈ, ਜਾਂ ਪ੍ਰਕਾਸ਼ ਜਾਂ ਅੰਧਕਾਰ, ਇਹ ਕਦੀ ਇਕੱਠੇ। ਇਸ ਲਈ ਜਦੋਂ ਤੁਹਾਨੂੰ ਆਪਣੇ ਅੰਦਰਲੇ ਉਹ ਨੂਰ ਦੀ ਪਹਿਚਾਣ ਹੋ ਗਈ, ਪ੍ਰਕਾਸ਼ ਦੀ ਪਹਿਚਾਣ ਹੋ ਗਈ, ਚਿੰਤਾ, ਪਰੇਸ਼ਾਨੀਆਂ, ਡਿਪਰੈਸ਼ਨ ਜਿਹਨੂੰ ਕਹਿ ਦਿੰਦੇ ਨਾ, ਹਾਏ ਕੀ ਬਣੂਗਾ, ਕੀ ਹੋਏਗਾ, ਇਹ ਅੰਧੇਰਾ ਤਾਂ ਫਿਰ ਤੁਹਾਡੇ ਅੰਦਰ ਕਦੀ ਠਹਿਰ, ਕਿਉਂਕਿ ਉਦੋਂ ਤੱਕ ਹੀ ਹੈ ਜਦ ਤੱਕ ਤੁਸੀਂ ਆਪਣੇ ਪ੍ਰਕਾਸ਼ ਤੋਂ ਅਣਜਾਣ ਬੈਠੇ ਹੋ, ਜਦ ਤੱਕ ਆਪਣੇ ਨੂਰ ਨੂੰ ਜਾਣਦੇ ਨਹੀਂ ਹੋ, ਜਦ ਤੱਕ ਭੁਲੇਖੇ 'ਚ ਬੈਠੇ ਹੋ ਨਾ, ਜਦ ਤੱਕ ਉਹ ਪਰਦਾ ਪਿਆ ਹੋਇਆ ਹੈ। ਜਿੱਦਾਂ ਬੁੱਲ੍ਹੇ ਸ਼ਾਹ ਨੇ ਕਿਹਾ ਹੈ ਕਿ ਜੇ ਤੂੰ ਮਨ ਸ਼ੀਸ਼ੇ ਦੇ ਉੱਤੋਂ ਸਾਰਾ ਮੈਲ ਹਟਾਵੇਂ, ਜੇ ਤੂੰ ਮਨ ਸ਼ੀਸ਼ੇ ਦੇ ਉੱਤੋਂ ਸਾਰਾ ਮੈਲ ਹਟਾਵੇਂ, ਫਿਰ ਤੂੰ ਮਨ ਸ਼ੀਸ਼ੇ ਦੇ ਅੰਦਰੋਂ ਦਰਸ਼ ਪੀਆ ਦਾ ਪਾਵੇਂ। ਉਹ ਕਹਿੰਦੇ ਉਹ ਪੀਆ ਪਰਮਾਤਮਾ ਪ੍ਰਭੂ ਤਾਂ ਤੇਰੇ ਅੰਦਰ ਹੀ ਹੈ, ਪਰ ਜਿਹੜੇ ਮਨ ਦੇ ਅੰਦਰੋਂ ਦਰਸ਼ਨ ਹੋਣਾ ਨਾ, ਉੱਤੇ ਤੂੰ ਮੈਲ ਹੀ ਇੰਨੀ ਚੜ੍ਹਾਈ ਹੋਈ ਹੈ। ਮੈਂ ਹੁਣ ਮੈਲ ਕਿਹੜੀ ਕਿਹੜੀ ਚੜ੍ਹੀ ਹੋਈ ਹੈ, ਜਰਾ ਆਪ ਹੀ ਦੇਖ ਲਓ। ਹੰਕਾਰ ਦੀ ਮੈਲ, ਮੈਂ, ਇਹ ਮੈਂ ਮੇਰੀ ਦੀ ਮੈਲ ਨਾ, ਸਭ ਤੋਂ ਬੜੀ ਤਾਂ ਇਹੀ ਪਰਤ ਹੁੰਦੀ ਹੈ ਜਿਹਨੂੰ ਲਾਹਣਾ ਬੜਾ ਔਖਾ ਹੈ। ਫਿਰ ਨਫ਼ਰਤ ਆ ਗਈ, ਕ੍ਰੋਧ ਆ ਗਿਆ, ਨਿੰਦਿਆ ਚੁਗਲੀ ਆ ਗਈ, ਬੁਰੇ ਕਰਮ ਆ ਗਏ, ਯਾਨੀ ਜਲਨ ਆ ਗਈ ਕਿ ਐਵੇਂ ਸੜੀ ਜਾਣਾ, ਜਲੀ ਜਾਣਾ, ਨਫ਼ਰਤ ਕਰੀ ਜਾਣੀ, ਕਿਸੇ ਨੂੰ ਬੁਰਾ ਬੋਲੀ ਜਾਣਾ, ਗਾਲੀ ਗਲੋਚ ਕਰੀ ਜਾਣਾ, ਨਿੰਦਿਆ ਚੁਗਲੀ ਕਰੀ ਜਾਣੀ, ਮੈਨੂੰ ਆਹ ਪਸੰਦ ਨਹੀਂ, ਮੈਨੂੰ ਉਹ ਪਸੰਦ ਨਹੀਂ। ਯਾਨੀ ਇਦਾਂ ਦੀਆਂ ਕਿੰਨੀਆਂ ਮੈਲਾਂ ਜਿਹੜੀਆਂ ਇਨਸਾਨ ਨੇ ਸ਼ੀਸ਼ੇ ਦੇ ਉੱਪਰ ਚੜ੍ਹਾਈਆਂ ਹੋਈਆਂ ਹੈ। ਔਰ ਅਗਰ ਅਸੀਂ ਆਪਣੇ ਪ੍ਰਭੂ ਨੂੰ ਪਾਣਾ ਹੈ, ਆਪਣੇ ਪ੍ਰਭੂ ਦਾ ਦਰਸ਼ਨ ਕਰਨਾ ਹੈ, ਤਾਂ ਫਿਰ ਕਹਾਂਗੇ, ਹੁਣ ਤੁਹਾਡੇ ਘਰ 'ਚ ਸ਼ੀਸ਼ਾ ਲੱਗਾ ਹੈ, ਉੱਤੇ ਇੱਕ ਭਾਫ ਵੀ ਜੰਮ ਜਾਵੇ ਨਾ, ਤਾਂ ਤੁਹਾਨੂੰ ਆਪਣੀ ਸ਼ਕਲ ਨਜ਼ਰ ਆਉਂਦੀ ਹੈ। ਤੁਹਾਨੂੰ ਭਾਫ ਨੂੰ ਸਾਫ਼ ਕਰਨਾ ਪੈਂਦਾ ਹੈ। ਜਾਂ ਉਹਦੇ ਉੱਪਰ ਤੁਸੀਂ ਮਿੱਟੀ ਪਾ ਦਿਓ, ਰੇਤ ਪਾ ਦਿਓ, ਐਦਾਂ ਸ਼ੀਸ਼ਾ ਰੱਖ ਲਓ, ਉਹਦੇ ਤੋਂ ਕੁਛ ਨਾ ਖਿਲਾਰ ਦਿਓ, ਦੇਖੋ ਝੁੱਕ ਕੇ ਤੁਹਾਨੂੰ ਨਜ਼ਰ। ਫਿਰ ਤੁਸੀਂ ਇੱਕ ਲਾਈਨ ਖਿੱਚੋ, ਜਿੱਥੋਂ ਲਾਈਨ ਖਿੱਚੋਗੇ ਸਾਫ਼ ਹੋਏਗਾ ਨਾ, ਉੱਥੋਂ ਥੋੜ੍ਹੀ ਥੋੜ੍ਹੀ ਝਲਕ ਮਿਲਣੀ। ਇਹਦਾ ਮਤਲਬ ਕੀ ਹੈ ਕਿ ਪ੍ਰਭੂ ਦੀ ਤਸਵੀਰ ਤਾਂ ਅੰਦਰ ਹੀ ਹੈ, ਪਰ ਨਜ਼ਰ ਕਿਉਂ ਨਹੀਂ ਆਉਂਦੀ? ਕਿਉਂਕਿ ਪਤਾ ਨਹੀਂ ਕਿੰਨੀ ਕੁ ਮੈਲ ਸਾਡੇ ਮਨ ਤੇ ਚੜ੍ਹੀ ਹੋਈ ਹੈ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸੀਦਾ, ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦਾ, ਤੂੰ ਜਹਾਨ ਤੋਂ ਕੀ ਲੈਣਾ, ਤੈਨੂੰ। ਪਰ ਦੇਖੋ, ਬੰਦੇ ਨੂੰ ਯਾਰ ਚਾਹੀਦਾ, ਪਰ ਬੰਦਾ ਦੌੜਦਾ ਜਹਾਨ ਪਿੱਛੇ ਹੀ ਹੈ। ਮੰਗਾਂ ਜਹਾਨ ਦੀਆਂ ਹੀ ਹੈ, ਡਿਮਾਂਡਾਂ ਜਹਾਨ ਦੀਆਂ ਹੀ ਹੈ। ਮੈਨੂੰ ਆਹ ਵੀ ਦੁਨੀਆ ਮਿਲ ਜਾਵੇ, ਮੈਨੂੰ ਦੁਨੀਆ ਦਾ ਉਹ ਵੀ ਮਿਲ ਜਾਵੇ। ਉਹ ਜੇ ਯਾਰ ਚਾਹੀਦਾ ਹੈ ਤਾਂ ਇਹ ਮੰਗਾਂ ਬੰਦ ਕਰ, ਕਿਉਂਕਿ ਜੇ ਤੂੰ ਪਾਣਾ ਯਾਰ ਨੂੰ ਬੁੱਲ੍ਹਿਆ ਤੇ ਖੁਦ ਨੂੰ ਬਲੀ ਚੜ੍ਹਾ ਦੇ। ਉਹ ਜਦ ਤੱਕ ਕੋਈ ਫਨਾ ਨਾ ਹੋਵੇ, ਯਾਰ ਕਦੇ ਨਾ ਪਾਵੇ। ਦੇਖੋ ਬੁੱਲ੍ਹੇ ਸ਼ਾਹ ਕੀ ਕਹਿੰਦੇ ਆ, ਇਹ ਫਕੀਰਾਂ ਦੇ ਵਚਨ ਨਾ ਬੜੀ ਗਹਿਰਾਈ ਰੱਖਦੇ ਆ। ਉਹ ਕਹਿੰਦੇ, ਜੇ ਤੂੰ ਪਾਣਾ ਯਾਰ ਨੂੰ ਬੁੱਲ੍ਹਿਆ ਤੇ ਖੁਦ ਨੂੰ ਬਲੀ ਚੜ੍ਹਾ ਦੇ, ਉਹ ਜਦ ਤੱਕ ਕੋਈ ਫਨਾ ਨਾ ਹੋਵੇ, ਯਾਰ ਕਦੇ ਨਾ ਪਾਵੇ। ਉਹ ਕਹਿੰਦੇ, ਯਾਰ ਨੂੰ ਪਾਣਾ ਨਾ, मिटा दे अपनी हस्ती को, अगर कुछ मर्तबा चाहे, कि दाना खाक में मिलकर गुले गुलज़ार होता है। ਤਾਂ ਹੀ ਤਾਂ ਕਿਹਾ ਨਾ, ਆਪਣਾ ਆਪ ਗਵਾਈਏ ਤਾਂ। ਹੁਣ ਬੰਦਾ ਆਪਣੇ ਆਪ ਨੂੰ ਗਵਾਉਣ ਨੂੰ ਤਿਆਰ ਨਹੀਂ ਹੈ, ਆਪਣੇ ਆਪ ਨੂੰ ਮਿਟਾਉਣ ਨੂੰ ਤਿਆਰ ਨਹੀਂ ਹੈ। ਇਹ ਸਮਝਣ ਵਾਲੀ ਗੱਲ ਹੈ। ਹੁਣ ਬੁੱਲ੍ਹੇ ਸ਼ਾਹ ਨੇ ਜਦੋਂ ਕਿਹਾ ਕਿ ਜੇ ਤੂੰ ਪਾਣਾ ਯਾਰ ਨੂੰ ਬੁੱਲ੍ਹਿਆ, ਖੁਦ ਨੂੰ ਬਲੀ ਚੜ੍ਹਾ ਦੇ, ਤਾਂ ਬਲੀ ਚੜ੍ਹਾਉਣ ਦਾ ਮਤਲਬ ਕੀ ਹੈ? ਕਹਿੰਦੇ ਬਲੀ ਚੜ੍ਹਾ, ਪਰ ਬੰਦਾ ਬੱਕਰਿਆਂ ਦੀ ਬਲੀ ਚੜ੍ਹਾਉਣ ਲੱਗਾ ਹੈ, ਕੋਈ ਮੁਰਗਿਆਂ ਦੀ ਬਲੀ ਚੜ੍ਹਾਈ ਜਾਂਦਾ ਹੈ। ਜੀ ਅਸੀਂ ਫਲਾਨੇ ਪੀਰਾਂ ਦੇ ਸਥਾਨ ਤੇ ਬੱਕਰਾ ਚੜ੍ਹਾਉਂਦੇ ਸੀ, ਫਲਾਨੇ ਗੁਰੂ ਰਹਿਬਰ ਦੇ ਨਾਂ ਦਾ ਬੱਕਰਾ ਦਿੰਦੇ ਸੀ, ਫਲਾਨੇ ਪੀਰ ਫਕੀਰ ਦੇ ਨਾਂ ਦਾ ਬੱਕਰਾ ਦਿੰਦੇ। ਉਹ ਇਹ ਬਲੀਆਂ ਨਹੀਂ ਮੰਗਦੇ ਉਹ, ਸਮਝਦੇ ਹੋ ਕਿ ਨਹੀਂ? ਅਗਰ ਕੋਈ ਪੁੱਛੇ ਨਾ ਸਾਨੂੰ ਕਿ ਸਭ ਤੋਂ ਬੜੀ ਬਲੀ ਕਿਹੜੇ ਜਾਨਵਰ ਦੀ ਹੈ, ਤੇ ਅਸੀਂ ਕਹਾਂਗੇ ਸਭ ਤੋਂ ਬੜੀ ਬਲੀ ਤਾਂ ਆਪਣੇ ਮਨ ਰੂਪੀ ਜਾਨਵਰ ਦੀ ਦੇ, ਕਿਉਂਕਿ ਜਦ ਤੱਕ ਇਹ ਮਨ ਨੂੰ ਕੁਰਬਾਨ ਨਹੀਂ ਕਰੇਗਾ, ਇਹਨੂੰ ਨਹੀਂ ਮਿਟਾਏਗਾ, ਆਪਣੀ ਮੈਂ ਨਹੀਂ ਛੱਡੇਗਾ, ਆਪਣਾ ਹੰਕਾਰ ਨਹੀਂ ਛੱਡੇਗਾ। ਆ ਤੇਰੇ ਮਨ ਦੇ ਅੰਦਰ ਜਿਹੜਾ ਬੁਰਾਈ ਦਾ ਜਾਨਵਰ ਹੈ ਨਾ, ਆ ਨਫ਼ਰਤ ਦਾ ਜਾਨਵਰ ਹੈ, ਕ੍ਰੋਧ ਦਾ ਜਾਨਵਰ ਹੈ, ਆ ਤੇਰੇ ਮਨ ਦੇ ਅੰਦਰ ਜਿਹੜਾ ਉਹ ਜਾਨਵਰ ਬੈਠਾ ਜੋ ਦੂਜਿਆਂ ਨੂੰ ਹਰ ਵੇਲੇ ਦੁੱਖ ਦੇ ਰਿਹਾ ਹੈ, ਇਹ ਜਾਨਵਰ ਦੀ ਬਲੀ ਚੜ੍ਹਾ। ਸਮਝ ਆ ਰਹੀ ਕਿ ਨਹੀਂ? ਆ ਬੱਕਰਿਆਂ ਨੇ ਤੇਰਾ ਕੀ ਵਿਗਾੜਿਆ ਹੈ? ਸਮਝਦੇ ਹੋ? ਆ ਮੁਰਗਿਆਂ ਨੇ ਤੇਰਾ ਕੀ ਵਿਗਾੜਿਆ ਹੈ? ਕੋਈ ਊਂਠਾਂ ਦੀ ਕੁਰਬਾਨੀ ਦੇ ਰਿਹਾ ਹੈ, ਕੋਈ ਕਿਸੇ ਜਾਨਵਰ ਦੀ ਕੁਰਬਾਨੀ। ਉਹ ਜਾਨਵਰਾਂ ਨੇ ਤੇਰਾ ਕੀ ਵਿਗਾੜਿਆ ਹੈ? ਵਿਗਾੜਨ ਵਾਲਾ ਤਾਂ ਤੇਰੇ ਅੰਦਰ ਬੈਠਾ ਹੈ, ਜਿਹੜਾ ਹਰ ਵੇਲੇ ਤੈਨੂੰ ਦੁੱਖ ਵਿੱਚ ਜ਼ਰਾ ਸੋਚੋ। ਹੁਣ ਤੁਸੀਂ ਰਾਤ ਨੂੰ ਟੈਨਸ਼ਨ, ਹਾਏ ਮਨ ਨੇ ਬੜਾ ਦੁਖੀ ਕੀਤਾ, ਮਨ ਬੜਾ ਨਾ, ਚੋਰ ਨਾ ਆ ਜਾਵੇ, ਮਕਾਨ ਨਾ ਡਿੱਗ ਜਾਵੇ, ਦੁਖੀ ਮਨ ਕਰ ਰਿਹਾ ਹੈ। ਉਹ ਬੱਕਰਾ ਵਿਚਾਰਾ ਬਾਹਰ ਬੱਝਾ ਹੋਇਆ ਹੈ, ਉਹਨੂੰ ਐਵੇਂ ਸਵੇਰੇ ਖੜਾ ਕਰ ਦੇਣਾ। ਉਹਨੇ ਕਿਸ ਤਰ੍ਹਾਂ ਕੀ ਵਿਗਾੜਿਆ? ਭਾਈ, ਆਹ ਜਿਹੜਾ ਅੰਦਰ ਬੈਠਾ ਨਾ, ਹਰ ਵੇਲੇ ਤੇਰੇ ਅੰਦਰ ਪੁੱਠੇ ਪੁੱਠੇ ਵਿਚਾਰ ਲਿਆ ਰਿਹਾ ਹੈ, ਇਹਨੂੰ, ਇਹ ਪੁੱਠੇ ਵਿਚਾਰਾਂ ਨੂੰ, ਇਹ ਮਨ ਦੀ ਨੈਗੇਟਿਵਿਟੀ ਨੂੰ, ਇਹ ਮਨ ਦੀ ਬੁਰਾਈ ਨੂੰ ਖਤਮ ਕਰ। ਕਿ ਜਦੋਂ ਮਨ ਬੁਰਾ ਸੋਚਣਾ ਬੰਦ ਕਰ ਦੇਗਾ, ਨੈਗੇਟਿਵਿਟੀ ਬੰਦ ਕਰਕੇ ਪੋਜ਼ਿਟਿਵਿਟੀ ਵੱਲ ਆ ਜਾਏਗਾ, ਤਾਂ ਸਮਝ ਲੈ ਮਨ ਤੇਰਾ ਮਿੱਤਰ ਬਣ ਗਿਆ। ਤਾਂ ਹੀ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਕਿ ਮਨ ਹੀ ਤੇਰਾ ਸਭ ਤੋਂ ਬੜਾ ਸ਼ਤਰੂ ਹੈ ਔਰ ਮਨ ਹੀ ਤੇਰਾ ਸਭ ਤੋਂ ਬੜਾ ਮਿੱਤਰ ਹੈ। ਅਗਰ ਮਨ ਤੇਰਾ ਹਰ ਵੇਲੇ ਬੁਰਾ ਸੋਚਦਾ ਹੈ, ਬੁਰਾ ਕਰਦਾ ਹੈ, ਬੁਰੇ ਪਾਸੇ ਦੌੜਦਾ ਹੈ, ਤਾਂ ਇਹ ਤੋਂ ਬੜਾ ਸ਼ਤਰੂ ਕੋਈ ਨਹੀਂ ਹੈ। ਤਾਂ ਜੇ ਇਹੀ ਮਨ ਤੈਨੂੰ ਕਹਿੰਦਾ ਹੈ, ਚੱਲ ਸਤਸੰਗ ਵੱਲ ਚੱਲ, ਯਾਰ ਦੀ ਤਰਫ ਚਲੀਏ, ਚੱਲ ਬਹਿ ਕੇ ਸਿਮਰਨ ਕਰੀਏ, ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਹੁੰਦਾ, ਤੁਸੀਂ ਇਹ ਦੇਖੋ, ਚੈੱਕ ਕਰੋ, ਜਦੋਂ ਸਵੇਰੇ ਉੱਠਦੇ ਹੋ ਤਾਂ ਉੱਠਦੇ ਸਾਰ ਹੀ ਤੁਹਾਡਾ ਮਨ ਕਹਿੰਦਾ ਕੀ ਹੈ? ਜਦੋਂ ਹੁਣ ਸਾਨੂੰ ਪਤਾ ਹੁੰਦਾ ਕਿ ਸਵੇਰੇ 3:30, 4 ਵਜੇ ਉੱਠ ਕੇ ਨਾਲ ਹੀ ਹੱਥ ਮੂੰਹ ਧੋ ਕੇ ਸਿਮਰਨ ਕਰਨਾ ਹੈ, ਬੰਦਗੀ ਕਰਨੀ ਹੈ, ਫਿਰ ਭਾਈ ਐਕਸਰਸਾਈਜ਼ ਕਰਨੀ ਹੈ, ਫਿਰ ਆਹ ਕਰਨਾ ਹੈ, ਅੱਛਾ ਕਰਨਾ ਹੈ। ਇੱਕ ਮਿੰਟ ਵੀ ਜੇ ਆਪਾਂ ਫਰਜ਼ ਕਰੋ, ਦੱਸਣ ਲੱਗੇ ਆ, ਇੱਕ ਮਿੰਟ ਵੀ ਕੋਈ ਐਸਾ ਕੰਮ ਕਰ ਲਈਏ ਨਾ ਕਿ ਬਾਅਦ ਚੋਂ ਆਹ ਤਾਂ ਆਪਣਾ ਟਾਈਮ ਵੇਸਟ ਕੀਤਾ ਅਸੀਂ, ਕਿਉਂਕਿ ਇੰਨਾ ਟਾਈਮ ਤਾਂ ਹੈ ਨਹੀਂ ਕਿ ਵੇਸਟ ਕਰੀਏ। ਸੋ ਇੱਕ ਇੱਕ ਮਿੰਟ ਅਸੀਂ ਬੜਾ ਸੰਭਾਲ ਕੇ ਕਰਦੇ ਹਾਂ ਕਿ ਕੋਈ ਐਸਾ ਕਰਮ ਨਾ ਕੀਤਾ ਜਾਵੇ ਜਿਹ 'ਚ ਸਾਡਾ ਟਾਈਮ ਵੇਸਟ ਹੋਵੇ। ਔਰ ਸੱਚ ਦਸੀਏ, ਜਿਹਨੇ ਆਪਣੇ ਟਾਈਮ ਦੀ ਕਦਰ ਨਹੀਂ ਕੀਤੀ, ਜਿਹੜਾ ਟਾਈਮ ਨੂੰ ਬਰਬਾਦ ਕਰਦਾ, ਬੰਦਾ ਆਪ ਬਰਬਾਦ ਹੋ ਜਾਂਦਾ, ਕਿਉਂਕਿ ਟਾਈਮ ਹੀ ਤਾਂ ਸਾਡਾ ਜੀਵਨ ਹੈ। ਤਾਂ ਜਿਹੜਾ ਬੰਦਾ ਆਪਣੇ ਇੱਕ ਇੱਕ ਸੈਕਿੰਡ ਨੂੰ, ਇੱਕ ਇੱਕ ਮਿੰਟ ਨੂੰ ਬੈਸਟ ਬਣਾਉਂਦਾ ਹੈ, ਕੁਝ ਅੱਛਾ ਕਰਦਾ ਹੈ, ਉਹਦੀ ਜ਼ਿੰਦਗੀ ਅੱਛੀ ਹੁੰਦੀ, ਕਿਉਂਕਿ ਤੁਹਾਡੀ ਜ਼ਿੰਦਗੀ ਟਾਈਮ ਹੈ। ਆ ਜਿਹੜਾ ਇੱਕ ਸੈਕਿੰਡ ਜਾ ਰਿਹਾ, ਟਾਈਮ ਨਹੀਂ ਜਾ ਰਿਹਾ, ਇਹ ਤੁਹਾਡਾ ਜੀਵਨ ਜਾ ਰਿਹਾ ਹੈ। ਇੱਕ ਦਿਨ ਜਾ ਰਿਹਾ, 24 ਘੰਟੇ ਨਹੀਂ ਜਾ ਰਹੇ। ਤੁਹਾਡੇ ਜੀਵਨ ਦੇ 24 ਘੰਟੇ, ਯਾਨੀ ਇੱਕ ਦਿਨ ਜਾ ਰਿਹਾ ਹੈ। ਇਸ ਲਈ ਆਪਣੇ ਇੱਕ ਇੱਕ ਮਿੰਟ ਨੂੰ ਸੰਭਾਲੋ, ਇਹਨੂੰ ਵੇਸਟ ਨਾ ਜਾਣ ਦਿਓ। ਇੱਕ ਇੱਕ ਮਿੰਟ ਬੜਾ। ਇਸ ਲਈ ਅਸੀਂ ਕਈ ਵਾਰ ਦੱਸਿਆ ਹੈ ਕਿ ਅਗਰ 10,000 ਦਾ ਲਾਸ ਹੋ ਜਾਵੇ ਨਾ, ਉਹ ਕੋਈ ਗੱਲ ਨਹੀਂ, ਉਹ ਵਾਪਸ ਆ ਜਾਏਗਾ, ਲੱਖ ਵੀ ਵਾਪਸ ਆ ਜਾਏਗਾ, ਪਰ ਟਾਈਮ ਦੇ 10 ਮਿੰਟ ਵੀ ਚਲੇ ਗਏ, ਇਹ ਕਰੋੜਾਂ ਦੇ ਕੇ ਵੀ ਵਾਪਸ। ਕੀਮਤੀ ਕੀ ਹੈ ਫਿਰ? ਅੱਜ ਬੰਦਾ ਪੈਸੇ ਨੂੰ ਰੋਂਦਾ ਹੈ, ਹਾਏ ਮੇਰਾ ਪੈਸੇ ਦਾ ਨੁਕਸਾਨ ਹੋ ਗਿਆ। ਚੀਜ਼ਾਂ ਨੂੰ ਰੋਂਦਾ ਹੈ, ਜਿਹੜੀਆਂ ਵਾਪਸ ਮਿਲ ਸਕਦੀਆਂ ਉਹਨਾਂ ਨੂੰ ਰੋਂਦਾ ਹੈ, ਪਰ ਆ ਟਾਈਮ ਜੋ ਕਿਸੇ ਕੀਮਤ ਤੇ ਵਾਪਸ ਨਹੀਂ ਆਣਾ, ਇਹਦੀ ਬੰਦੇ ਨੂੰ ਪਰਵਾਹ ਹੀ ਹੈ ਨਹੀਂ, ਇਹਦੀ ਬੰਦੇ ਨੂੰ ਫਿਕਰ ਹੀ ਹੈ ਨਹੀਂ। ਇਸ ਲਈ ਸਭ ਤੋਂ ਪਹਿਲਾਂ ਇਹਦੀ ਫਿਕਰ ਕਰੋ, ਟਾਈਮ ਨੂੰ ਸੰਭਾਲੋ ਕਿ ਆਪਣਾ ਟਾਈਮ ਮੈਂ ਅੱਛੀ ਜਗ੍ਹਾ ਇਨਵੈਸਟ ਕਰਨਾ ਹੈ, ਕਿਉਂਕਿ ਸਭ ਤੋਂ ਬੜੀ ਇਨਵੈਸਟਮੈਂਟ ਪੈਸੇ ਦੀ ਨਹੀਂ, ਤੁਹਾਡੇ ਟਾਈਮ ਦੀ ਹੈ। ਕਿ ਜਦੋਂ ਟਾਈਮ ਨੂੰ ਅੱਛੀ ਜਗ੍ਹਾ ਇਨਵੈਸਟ ਕਰਦੇ ਹੋ, ਤੁਹਾਨੂੰ ਅੱਛੀ ਸਿੱਖਿਆ ਮਿਲਦੀ ਹੈ, ਅੱਛਾ ਗਿਆਨ ਮਿਲਦਾ ਹੈ, ਤੁਹਾਡੀ ਹੈਲਥ ਅੱਛੀ ਰਹਿੰਦੀ ਹੈ, ਤਾਂ ਤੁਹਾਡੇ ਜੀਵਨ 'ਚ ਬਹੁਤ ਕੁਝ ਅੱਛਾ ਹੁੰਦਾ ਹੈ, ਬਹੁਤ ਕੁਝ ਮਿਲਦਾ ਹੈ ਤੁਹਾਨੂੰ। ਇਸ ਲਈ ਅੱਜ ਤੋਂ ਕੀ ਕਰਨਾ ਹੈ?
ਕਹਿ ਦਿਓ ਹੁਣ, ਆਪਣੇ ਟਾਈਮ ਦੀ ਕਦਰ ਕਰਨੀ ਹੈ, ਆਪਣੇ ਟਾਈਮ ਨੂੰ ਸਹੀ ਪਾਸੇ। ਇਸ ਲਈ ਉਸ ਰਸਤੇ ਚੱਲਣਾ ਜਿਸ ਰਸਤੇ ਚੱਲ ਕੇ ਸਾਨੂੰ ਉਹ ਰੱਬ ਦੀਆਂ ਰਹਿਮਤਾਂ ਮਿਲਣ, ਸਾਡੇ ਜੀਵਨ 'ਚ ਕਾਮਯਾਬੀ ਮਿਲੇ, ਖੁਸ਼ੀ ਮਿਲੇ। ਪਰ ਜਿੱਦਾਂ ਦੱਸਿਆ ਕਿ ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦਾ, ਤੂੰ ਜਹਾਨ ਤੋਂ ਕੀ ਲੈਣਾ। ਚਾਹੀਦਾ ਸਾਨੂੰ ਮੰਜ਼ਿਲ ਸਾਡੀ ਉਹ ਹੈ, ਪਰ ਮੰਗਦੇ ਅਸੀਂ ਜਹਾਨ ਨੂੰ ਹੈ, ਮੰਗਦੇ ਅਸੀਂ ਦੁਨੀਆ ਨੂੰ ਹੈ। ਹਾਲਾਂਕਿ ਸਭ ਨੂੰ ਪਤਾ ਹੈ ਕਿ ਦੁਨੀਆ ਜਿੰਨਾ ਮਰਜ਼ੀ ਇਕੱਠਾ ਕਰ ਲਵਾਂ ਮੈਂ ਸੰਸਾਰ ਨੂੰ, ਪਰ ਅੰਤ ਵੇਲੇ ਤਾਂ ਸਿਕੰਦਰ ਵੀ ਸਭ ਕੁਝ। ਇਸ ਲਈ ਸਿਕੰਦਰ ਵਾਂਗੂ ਰੋਂਦੇ ਨਾ ਜਾਣਾ ਪਵੇ, ਬਲਕਿ ਉਹ ਕਰਮ ਕਰੀਏ, ਕਬੀਰ ਸਾਹਿਬ ਵਾਂਗੂ ਕਹਿ ਸਕੀਏ ਕਿ ਜਿਸ ਮਰਨੇ ਤੇ ਜਗ ਡਰੇ ਮੇਰੇ ਮਨੇ ਆਨੰਦ ਨਾ ਜਾਈਏ, ਕੁਝ ਅੱਛਾ ਕਰਕੇ, ਉਹ ਮੰਜ਼ਿਲ ਨੂੰ ਪਾ ਕੇ। ਇਸ ਲਈ ਜੇ ਤੂੰ ਪਾਣਾ ਯਾਰ ਨੂੰ ਬੁੱਲ੍ਹਿਆ, ਤੇ ਖੁਦ ਨੂੰ ਬਲੀ ਚੜ੍ਹਾ ਦੇ। ਉਹ ਜਦ ਤੱਕ ਕੋਈ ਫਨਾ ਨਾ ਹੋਵੇ, ਯਾਰ ਕਦੇ ਨਾ। ਕਹਿੰਦੇ ਫਨਾ ਹੋਣਾ ਪੈਂਦਾ ਹੈ, ਸਮਝਦੇ ਹੋ ਕਿ ਨਹੀਂ? ਉਹਦੇ ਮਾਰਗ ਤੇ ਚੱਲ ਕੇ, ਉਹਦੇ ਦੱਸੇ ਹੋਏ ਰਸਤੇ ਚੱਲਣਾ ਪੈਂਦਾ ਹੈ, ਫਿਰ ਉਹ ਡਰ ਚਿੰਤਾ ਛੱਡਣੀ ਪੈਂਦੀ ਹੈ, ਫਿਰ ਜਾ ਕੇ। ਇਸ ਲਈ ਅੱਜ ਤੋਂ ਫਿਰ ਕਵਾਂਗੇ, ਇਸ ਮਨ ਦੀ ਬਲੀ ਚੜ੍ਹਾਣੀ ਹੈ। ਮਨ ਦਾ ਯਾਨੀ ਬੁਰੇ ਖਿਆਲਾਂ ਦੀ ਬਲੀ, ਨੈਗੇਟਿਵਿਟੀ ਦੀ, ਜਿਹੜਾ ਮਨ ਹਰ ਵੇਲੇ ਬੁਰਾ ਸੋਚਦਾ ਹੈ ਨਾ, ਇਹਦੀ ਬਲੀ ਚੜ੍ਹਾਣੀ ਹੈ। ਜਿਹੜਾ ਮਨ ਨਫ਼ਰਤ ਨਾਲ ਭਰਿਆ ਹੋਇਆ ਹੈ, ਈਰਖਾ ਨਾਲ ਭਰਿਆ ਹੋਇਆ ਹੈ, ਜਲਨ ਨਾਲ ਭਰਿਆ ਹੋਇਆ ਹੈ, ਕਿਉਂਕਿ ਫਿਰ ਕਵਾਂਗੇ ਕਿ ਜਿੰਨਾ ਅਸੀਂ ਸੜਦੇ ਹਾਂ, ਜਿੰਨਾ ਅਸੀਂ ਕ੍ਰੋਧ ਕਰਦੇ ਹਾਂ, ਜਿੰਨਾ ਅਸੀਂ ਚਿੰਤਾ ਕਰਦੇ ਹਾਂ, ਜਿੰਨਾ ਅਸੀਂ ਕਿਸੇ ਨਾਲ ਨਫ਼ਰਤ ਕਰਦੇ ਹਾਂ, ਉਹ ਨੁਕਸਾਨ ਅਸੀਂ ਕਿਸੇ ਹੋਰ ਦਾ ਨਹੀਂ ਕਰਦੇ, ਨੁਕਸਾਨ ਅਸੀਂ, ਸਮਝਦੇ ਹੋ ਕਿ ਨਹੀਂ? ਕਹਿੰਦੇ, किसी की गलती पर क्रोध करना ऐसे ही है, किसी की गलती पर क्रोध करना ऐसे ही है जैसे गलती कोई और करे और तुम अपना हाथ आग में डाल दो। जरा सोच के देखो, ਗਲਤੀ ਉਹ ਕਰ ਰਿਹਾ ਹੈ, ਸੜ ਕੌਣ ਸੜ ਰਿਹਾ ਹੈ? ਗਲਤੀ ਉਹਨੇ ਕੀਤੀ, ਗੁੱਸਾ ਮੈਨੂੰ ਆ ਰਿਹਾ। ਜੇ ਤੈਨੂੰ ਗੁੱਸਾ ਆ ਰਿਹਾ ਤਾਂ ਸੜ ਕੌਣ ਰਿਹਾ ਅੰਦਰੋਂ? ਤੇਰਾ ਦਿਲ ਸੜ ਰਿਹਾ ਹੈ, ਤੇਰਾ ਖੂਨ ਸੜ ਰਿਹਾ ਹੈ, ਸਮਝਦੇ ਹੋ ਕਿ ਨਹੀਂ? ਔਰ ਤੇਰੀਆਂ ਖੁਸ਼ੀਆਂ ਸੜ ਰਹੀਆਂ, ਤੇਰੀ ਸ਼ਾਂਤੀ ਸੜ ਰਹੀ ਹੈ, ਤੇਰੀ ਤੰਦਰੁਸਤੀ ਸੜ ਰਹੀ ਹੈ, ਕਿਉਂਕਿ ਜਿੰਨਾ ਤੂੰ ਅੰਦਰ ਕ੍ਰੋਧ ਕਰਦਾ ਹੈ, ਖੁਸ਼ੀ ਵੀ ਜਾਂਦੀ ਹੈ, ਤੰਦਰੁਸਤੀ ਵੀ ਜਾਂਦੀ ਹੈ, ਸ਼ਾਂਤੀ ਵੀ ਜਾਂਦੀ, ਤਾਂ ਉਲਟਾ ਅੰਦਰ ਬਿਮਾਰੀਆਂ ਵਧਣੀਆਂ। ਇਸ ਲਈ ਕ੍ਰੋਧ, ਹੁਣ ਫਰਜ਼ ਕਰੋ, ਫਿਰ ਕਵਾਂਗੇ, ਗਲਤੀ ਉਹ ਕਰਦਾ ਹੈ ਤਾਂ ਭਾਈ ਫਿਰ ਮੈਂ ਕਿਉਂ ਸੜਾਂ? ਸਮਝਦਾਰ ਬੰਦਾ ਕਹੇਗਾ, ਗਲਤੀ ਕੀਤੀ ਹੈ ਤਾਂ ਜੋ ਤੂੰ ਕੀਤਾ ਤੇਰੇ ਅੱਗੇ ਇੱਕ ਦਿਨ, ਤਾਂ ਮੈਂ ਆਪਣੇ ਆਪ ਨੂੰ ਕ੍ਰੋਧ ਦੀ ਅੱਗ 'ਚ ਕਿਉਂ ਸਾੜਾਂ? ਇਸ ਲਈ ਮੈਂ ਸ਼ਾਂਤ ਹਾਂ। ਤਾਂ ਹੀ ਤਾਂ ਗੁਰੂ ਰਹਿਬਰ ਕੋਈ ਪੱਥਰ ਵੀ ਮਾਰ ਦਿੰਦਾ ਸੀ, ਜਾ ਪਰਮਾਤਮਾ ਤੇਰਾ ਭਲਾ ਕਰੇ, ਉਹ ਸ਼ਾਂਤ ਰਹਿੰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੰਨਾ ਅਸੀਂ ਸ਼ਾਂਤ ਰਵਾਂਗੇ, ਉਹਦਾ ਲਾਭ ਵੀ ਸਾਨੂੰ ਹੋਣਾ ਹੈ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖੋ कि किसी की गलती पर क्रोध करना ऐसे ही है जैसे गलती कोई और करे और हम अपना हाथ आग में डाल दें, ਤਾਂ ਫਿਰ ਸੜਨਾ ਸਾਡਾ ਹੀ ਹੱਥ ਹੈ। ਹੁਣ ਬੰਦਾ ਕਹੇ ਗਲਤੀ ਉਹਨਾਂ ਕੀਤੀ ਆ, ਚੁੱਲ੍ਹੇ ਹੱਥ ਮੈਂ ਪਾ ਦਿੰਦਾ ਹਾਂ, ਤਾਂ ਭਾਈ ਇਹ ਸਮਝਦਾਰੀ ਹੈ? ਜਵਾਬ ਦੇਣਾ ਜ਼ਰਾ। ਪਰ ਇਹ ਮੂਰਖਤਾ ਸਾਰੇ ਹੀ ਕਰ ਰਹੇ ਹਾਂ ਅਸੀਂ। ਧਿਆਨ ਦਈਏ ਅਸੀਂ। ਇਸ ਲਈ ਜੇ ਤੂੰ ਪਾਣਾ ਯਾਰ ਨੂੰ ਬੁੱਲ੍ਹਿਆ, ਤਾਂ ਖੁਦ ਨੂੰ ਬਲੀ ਚੜ੍ਹਾ ਦੇ। ਇਸ ਲਈ ਅੱਜ ਬਲੀ ਚੜ੍ਹਾਣੀ ਹੈ ਆਪਣੀਆਂ ਟੈਨਸ਼ਨਾਂ ਦੀ, ਆਪਣੀ ਨੈਗੇਟਿਵਿਟੀ ਦੀ, ਆਪਣੇ ਅੰਦਰਲੀ ਨਫ਼ਰਤ ਦੀ, ਆਪਣੇ ਅੰਦਰਲੀਆਂ ਬੁਰੀਆਂ ਸੋਚਾਂ ਦੀ, ਕਿਉਂਕਿ ਇਹ ਬਲੀ ਚੜ੍ਹੇਗੀ ਤਾਂ ਫੇਰ ਹੀ ਸਾਡਾ ਮਨ ਸਾਫ਼। ਔਰ ਜੇ ਤੂੰ ਮਨ ਸ਼ੀਸ਼ੇ ਦੇ ਉੱਤੋਂ ਸਾਰਾ ਮੈਲ ਹਟਾਵੇਂ, ਫੇਰ ਹੀ ਮਨ ਸ਼ੀਸ਼ੇ ਦੇ ਅੰਦਰੋਂ ਦਰਸ਼ ਪੀਆ ਦਾ। ਬਸ ਇਹ ਯਾਦ ਰੱਖੋ ਕਿ ਅੰਦਰ ਹੀ ਹੈ ਪ੍ਰਮਾਤਮਾ, ਅੰਦਰ ਹੀ ਹੈ ਉਹਦੀਆਂ ਰਹਿਮਤਾਂ, ਪਰ ਉਹਦੀਆਂ ਰਹਿਮਤਾਂ ਦਾ ਦਰਸ਼ਨ ਕਰਨ ਵਾਸਤੇ ਸਾਨੂੰ ਆਪਣੇ ਮਨ ਦੀ ਸਫਾਈ ਕਰਨੀ ਪੈਣੀ ਹੈ। ਆਪਣੇ ਮਨ ਨੂੰ ਸਾਫ਼ ਕਰਨਾ ਪੈਣਾ ਹੈ। ਆਪਣੇ ਮਨ ਨੂੰ ਜਿੰਨਾ ਕਲੀਅਰ ਕਰਾਂਗੇ, ਮਨ ਦਾ ਸ਼ੀਸ਼ਾ ਜਿੰਨਾ ਸਾਫ਼ ਹੋਏਗਾ, ਉਨੀ ਯਾਰ ਦੀ ਤਸਵੀਰ ਵੀ ਸਾਫ਼ ਨਜ਼ਰ ਆਏਗੀ।